ਸਮਰਾਲਾ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਬੀਤੀ ਰਾਤ 7 ਵਜੇ ਇੱਕ ਟਰੈਕਟਰ ਟਰਾਲੀ ਦਾ ਢਿੱਲੋਂ ਬੱਸ ਦੇ ਨਾਲ ਮਾਮੂਲੀ ਜਿਹੀ ਟੱਕਰ ਹੋਈ ਸੀ ਕਿ ਟੱਕਰ ਨੂੰ ਲੈ ਕੇ ਥੋੜਾ ਜਿਹਾ ਉਹਨਾਂ ਦੇ ਵਿੱਚ ਝਗੜਾ ਹੋਇਆ, ਜਿਸ ਤੋਂ ਬਾਅਦ ਬੱਸ ਕੰਡਕਟਰ ਅਤੇ ਬੱਸ ਡਰਾਈਵਰ ਨੇ ਟਰਾਲੀ ਚਾਲਕ ਦੀ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ ਲੋਕਾਂ ਨੇ ਇਲਜ਼ਾਮ ਲਗਾਏ ਨੇ, ਲੋਕਾਂ ਦੇ ਵੱਲੋਂ ਕਿਹਾ ਗਿਆ ਹੈ, ਮ੍ਰਿਤਕ ਦੇ ਰਿਸ਼ਤੇਦਾਰ ਵੀ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਨਸਾਨੀਅਤ ਦੇ ਨਾਤੇ ਉਹਨਾਂ ਲੋਕਾਂ ਨੂੰ ਹਸਪਤਾਲ ਲੈ ਕੇ ਜਾਣਾ ਚਾਹੀਦਾ ਸੀ, ਪਰ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਉਹਨਾਂ ਦੇ ਵੱਲੋਂ ਉਸ ਨੂੰ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਤਾਂ 2.5 ਘੰਟੇ ਬਾਅਦ ਮੌਕੇ ਤੇ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਦੇ ਰਿਸ਼ਤੇਦਾਰ ਤੇ ਆਮ ਲੋਕਾਂ ਨੇ, ਆਸ-ਪਾਸ ਦੇ ਲੋਕਾਂ ਨੇ ਇਸ ਬਾਰੇ ਹੋਰ ਕੀ ਸੂਚਨਾ ਦਿੱਤੀ ਹੈ, ਜ਼ਰਾ ਤੁਸੀਂ ਵੀ ਸੁਣੋ।
ਤੁਹਾਡਾ ਜੀ?
ਮੇਰਾ ਨਾਮ ਦਮਨਜੀਤ ਸਿੰਘ ਹੈ ਜੀ, ਪਿੰਡ ਹਰਿਓਂ ਕਲਾਂ ਤੋਂ ਜੀ।
ਹਾਂਜੀ, ਕੀ ਮਾਮਲਾ ਹੋਇਆ?
ਇਹ ਮਾਮਲਾ ਹੋਇਆ ਜੀ, ਇਹ ਟਰੈਕਟਰ ਲਈ ਜਾਂਦੇ ਜੀ, ਟਰੈਕਟਰ ਟਰਾਲੀ, ਇਹ ਢਿੱਲੋਂ ਬੱਸ ਆ ਜੀ ਅਮਰੀਕ ਦੀ ਜੀ। ਤੇ ਨਾਮ ਕੀ ਹੈ, ਇਹ ਟਰਾਲੀ ਦੇਖੋ ਜੀ ਮਾੜੀ ਉਧਰ ਨੂੰ ਮਾਰ ਕੇ ਦਿਖਾਓ ਜੀ। ਇਹ ਆਪਣਾ ਟਰੈਕਟਰ ਵਾਲਾ ਬੰਦਾ ਸਹੀ ਜਾ ਰਿਹਾ, ਬੱਸ ਤੇਜ਼ ਸੀਗੀ, ਕਿੱਥੇ ਤੱਕ ਵੱਜ ਕੇ ਜਾ ਕੇ ਗਈ ਹੋਈ ਹੈ ਜੀ।
ਇਹ ਬੱਸ ਕਿੱਧਰੋਂ ਆ ਰਹੀ ਸੀ?
ਇਹ ਬੱਸ ਉਧਰੋਂ ਆ ਰਹੀ ਹੈ, ਟਰੈਕਟਰ ਇਧਰੋਂ ਆ ਰਿਹਾ ਸੀ ਚਹਿਲਾਂ ਵੱਲੋਂ ਤੋਂ ਤੇ ਆ ਰਿਹਾ ਇੱਧਰ, ਕੀ ਕਹਿੰਦੇ ਉਹਨੇ, ਆ ਮੁੰਡਾ ਉਤਰਿਆ, ਉਤਰ ਕੇ ਬੱਸ ਵਾਲਿਆਂ ਨੇ ਵਿੱਚ ਡੰਡੇ ਪਏ ਨੇ, ਦੇਖ ਲਓ ਜੀ ਸ਼ਰੇਆਮ, ਆਹ ਲੱਤਾਂ ਦੇ ਵਿੱਚ ਸੱਟਾਂ ਮਾਰੀਆਂ ਹੋਈਆਂ ਨੇ, ਡੰਡੇ ਪੂਰੇ ਮਾਰੇ ਹੋਏ ਨੇ।
ਹੂੰ ਹੂੰ ਹੂੰ
ਉਤਰ ਕੇ ਦੇਖ ਲਓ ਜੀ, ਉਧਰ ਕੈਮਰਾ ਬਾਅਦ ਚ ਕਰ ਲਿਓ ਉਹਨਾਂ ਕੰਨੀ, ਕੁੱਟ ਕੇ ਡੰਡਿਆਂ ਨਾਲ ਬੰਦਿਆਂ ਨੇ ਮਾਰਿਆ ਜੀ।
ਹੂੰ। ਕੌਣ ਸੀ?
ਤੁਹਾਨੂੰ ਕਦੋਂ ਪਤਾ ਲੱਗਿਆ?
ਵੀਰੇ ਸਾਨੂੰ 7 ਵਜੇ ਦੀ ਘਟਨਾ ਹੋਈ ਹੋਈ ਆ, ਸਾਨੂੰ ਅਸੀਂ ਆਏ ਆ ਵੀਰੇ ਹੁਣ 8:30 ਵਜੇ ਅਸੀਂ ਉਰੇ ਆਏ ਆ ਜੀ।
ਤੇ
7 ਵਜੇ ਦੀ ਘਟਨਾ ਹੋਈ ਹੋਈ ਆ ਤੇ ਉਹ ਬੰਦੇ ਮੈਨੂੰ ਕਨੈਕਟਰ ਜਾਂਦੇ ਹੁਣ ਰਸਤੇ 'ਚ ਮਿਲੇ ਨੇ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਸੀ?
ਕਬ ਉਹਦਾ ਬੈਗ ਰਹਿ ਗਿਆ ਹੋਣਾ ਵਿੱਚ ਹੈ ਜੀ।
ਟਰੈਕਟਰ ਵਾਲਾ ਬੰਦਾ ਕਿੱਥੇ ਦਾ ਰਹਿਣ ਵਾਲਾ?
ਟਰੈਕਟਰ ਵਾਲਾ ਬੰਦਾ ਵੀ ਹਰਿਓਂ ਕਲਾਂ ਦਾ ਹੀ ਆ ਜੀ, ਚਾਚਾ ਜੀ ਮੇਰਾ ਜੀ,
ਅਰੇ
ਨਾਮ ਕੀ ਹੈ? ਨਾਮ ਕੀ ਹੈ?
ਨਾਮ?
ਮਨਜੀਤ ਸਿੰਘ ਆ ਜੀ।
ਉਮਰ ਕਿੰਨੀ ਕੁ ਆ?
ਉਮਰ ਹੈਗੀ ਹੈ ਜੀ 40-42 ਕੁ ਸਾਲ ਜੀ।
ਤੇ ਜਿਹੜੇ ਬੱਸ ਵਾਲੇ ਦਾ ਕੁਝ ਪਤਾ ਲੱਗਿਆ ਕੌਣ ਸੀ ਮੁੰਡੇ ਕੀ
ਇਹ ਬੱਸ ਵਾਲੇ ਜੀ ਆਹੀ ਆ ਢਿੱਲੋਂ ਬੱਸ ਵਾਲੇ ਹੀ ਨੇ, ਉਹ ਤਾਂ ਦਾਖਲ ਹੋ ਗਈ ਜਾ ਕੇ ਸਰਕਾਰੀ ਹਸਪਤਾਲ 'ਚ।
ਇਹਦਾ ਮਤਲਬ ਇਹ ਆ ਵੀ ਗੁੰਡਾਗਰਦੀ ਕੀਤੀ ਗਈ।
ਇਹ ਤਾਂ ਸ਼ਰੇਆਮ ਗੁੰਡਾਗਰਦੀ ਹੈ ਜੀ।
ਨਹੀਂ, ਹੁਣ ਬੰਦਾ ਮਰ ਗਿਆ।
ਬੰਦਾ ਜੀ ਮੌਕੇ ਤੇ ਹੀ ਪੂਰਾ ਹੋ ਗਿਆ। ਬੰਦੇ 'ਚ ਮਾੜਾ ਮੋਟਾ ਜੇ ਹੋਸ਼ ਵੀ ਹੁੰਦਾ ਵੀ ਤੁਸੀਂ ਚੱਕ ਕੇ ਲੈ ਜਾਓ, ਵੀ ਇਨਸਾਨੀਅਤ ਨਾਂ ਦੀ ਕੋਈ ਚੀਜ਼ ਆ, ਬੰਦਾ ਚੱਕ ਕੇ ਵੀ ਨਹੀਂ ਲੈ ਕੇ ਗਏ, ਦੂਏ ਲੋਟੇ ਹੀ ਉਹਦੇ ਵਿੱਚ ਕੁੱਟ ਕੇ ਹੀ ਮਾਰਤਾ ਦੂਏ ਲੋਟੇ ਜੀ।
ਹੂੰ।
ਬੰਦੇ 'ਚ ਖਬਰ ਜਾਨ ਪ੍ਰਾਣ ਹੁੰਦੀ, ਤੁਸੀਂ ਚੱਕ ਕੇ ਤਾਂ ਲੈ ਜਾਓ, ਚਲੋ ਬੱਸ ਵੱਜੀ, ਇਹਦਾ ਨੁਕਸਾਨ ਹੋਇਆ, ਲੋਹਾ ਤਾਂ ਸਿੱਧਾ ਹੋ ਜਾਊਗਾ ਜੀ, ਨੁਕਸਾਨ ਭਰ ਦਿੰਦੇ।
ਬਸ।
ਹਾਂਜੀ,
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਬੰਸ ਸਿੰਘ ਹੈ।
ਹਾਂਜੀ, ਕੀ ਮਾਮਲਾ ਹੋਇਆ ਜੀ, ਕੀ ਘਟਨਾ?
ਮਾਮਲਾ ਅੱਜ ਸ਼ਾਮ ਦਾ ਹੋਇਆ ਤਕਰੀਬਨ ਕੋਈ 7 ਕੁ ਵਜੇ, ਤੇ ਮਨਜੀਤ ਸਿੰਘ ਨਾਂ ਦਾ ਵੀ ਟਰੈਕਟਰ ਲਈ ਆ ਰਿਹਾ ਸੀਗਾ ਤੇ ਉਹਦੇ ਸਾਹਮਣੇ ਹੀ ਬੱਸ ਆ ਰਹੀ ਸੀਗੀ।
ਹੂੰ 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 ਹੂੰ
ਉਹਨਾਂ ਦਾ ਅਚਾਨਕ ਐਕਸੀਡੈਂਟ ਹੋਇਆ।
ਹੂੰ
ਐਕਸੀਡੈਂਟ ਵੀ ਕੋਈ ਐਡਾ ਵੱਡਾ ਨਹੀਂ ਸੀਗਾ, ਟਰੈਕਟਰ ਆਪਦਾ ਸੇਫ ਨਿਕਲ ਗਿਆ ਸੀ, ਬੱਸ ਪਿੱਛੇ ਟਰਾਲੀ 'ਚ ਲੱਗੀ।
ਹੂੰ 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 ਹੂੰ
ਚਲੋ ਇਹ ਨੋਰਮਲ ਗੱਲਾਂ ਨੇ, ਹੁੰਦੀਆਂ ਰਹਿੰਦੀਆਂ ਨੇ, ਪਰ ਜੋ ਉਹਨਾਂ ਨੇ ਇੱਕ ਬਹੁਤ ਹੀ ਦੁਖਦਾਇਕ ਕੰਮ ਕੀਤਾ, ਮਤਲਬ ਉਹ ਕੁੱਟ-ਕੁੱਟ ਕੇ ਆਪਣੇ ਉਹ ਬੰਦੇ ਦੀ ਜਾਨ ਲੈ ਲਈ ਜੀ।
ਹੂੰ ਹੂੰ।
ਹੁਣ ਇਹ ਆਪਾਂ ਸੋਚੋ, ਇਸ ਵਸਦੇ ਪੰਜਾਬ ਦੇ ਵਿੱਚ ਆਹ ਕੰਮ ਜੇ ਹੋਣ ਲੱਗ ਗਏ, ਆਪਾਂ ਤਾਂ ਯੂਪੀ ਬਿਹਾਰ ਨਾਲੋਂ ਵੀ ਗਏ ਗੁਜ਼ਰੇ ਹੋਏ।
ਬਿਲਕੁਲ।
ਸਿਰਫ ਇੱਕ ਨਾਰਮਲ ਐਕਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਵੱਡਾ ਮੇਜਰ ਨੁਕਸਾਨ ਨਹੀਂ ਹੋਇਆ।
ਹੂੰ ਹੂੰ
ਟਰੈਕਟਰ ਵੀ ਠੀਕ ਆ, ਕੁਛ ਟਰਾਲੀ 'ਚ ਲੱਗਿਆ, ਕੁਛ ਬੱਸ ਦੇ ਵਿੱਚ ਨਾਰਮਲ ਹੋਇਆ।
ਹੂੰ
ਪਰ ਹਾਂ ਚਲੋ ਇਹ ਗੱਲਾਂ ਚੱਲਦੀਆਂ ਨੇ ਜੀ,
ਹਰਜਾਨਾ ਭਰ ਦਿੰਦੇ।
ਹੂੰ ਹੂੰ
ਹਰਜਾਨਾ ਭਰ ਦਿੰਦੇ ਜੋ ਵੀ ਖਰਚਾ ਹੋਇਆ, ਪਰ ਉਹਨਾਂ ਨੇ ਕੀ ਆ ਬਦਮਾਸ਼ੀ ਦਿਖਾਈ ਆ, ਕੀ ਦਿਖਾਇਆ ਜੀ ਅਸੀਂ ਨਹੀਂ। ਉਹ ਇੱਕ ਆਮ ਇਨਸਾਨ ਕੁੱਟ-ਕੁੱਟ ਕੇ ਮਾਰ ਦਿੱਤਾ, ਜਿਹਦਾ ਤੁਹਾਡੇ ਸਾਹਮਣੇ ਹੈ ਉਹ ਲਾਸ਼ ਲੈ ਕੇ ਗਏ ਨੇ।
ਹੂੰ ਹੂੰ
3 ਘੰਟੇ ਦੀ ਲਾਸ਼ ਜੋ ਕਿ ਇੱਥੇ ਰੋਲ ਰਹੀ ਆ, ਕੋਈ ਨਾ ਉਹਦਾ ਕੋਈ ਪੁੱਛ ਰਿਹਾ ਜੀ, ਨਾ ਕੋਈ ਵਾਸਤਾ, ਹਾਂ ਨਾ ਕੋਈ ਨਾ ਬੱਸ ਵਾਲਾ ਆਇਆ, ਨਾ ਕੋਈ ਬੱਸ ਕਨੈਕਟਰ।
ਹੂੰ
ਚਲੋ ਜੇ ਤੁਹਾਡੇ ਤੋਂ ਕੋਈ ਸੱਟ ਫੇਟ ਵੱਜ ਵੀ ਗਈ ਤਾਂ ਤੁਸੀਂ ਉਹਨੂੰ ਹਸਪਤਾਲ ਲੈ ਕੇ ਜਾਓ ਜੀ। ਹੋ ਵੀ ਗਿਆ ਆਪਾਂ ਕਹੋ ਚਲੋ ਗੁੱਸੇ ਦੇ ਵਿੱਚ ਕੋਈ ਮਾੜੀ ਮੋਟੀ ਸੱਟ ਵੱਜ ਗਈ ਤਾਂ ਤੁਸੀਂ ਆਰਾਮ ਨਾਲ ਜਾਓ ਉੱਥੇ
ਹੂੰ। ਇਹ ਬੱਸ ਕਿੰਨਾ ਦੀ ਸੀ ਜੀ?
ਬੱਸ ਜੀ ਢਿੱਲੋਂ ਬੱਸ ਲਿਖਿਆ ਹੋਇਆ, ਸਾਨੂੰ ਨਹੀਂ ਪਤਾ ਜੀ ਵੀ ਕਿੰਨਾ ਦੀ ਆ।
ਹੂੰ।
ਤੇ ਇਹ ਇੱਥੋਂ ਦੋਰਾਹੇ ਤੋਂ ਚੱਲਦੀ ਆ ਜੀ ਸਮਰਾਲੇ ਨੂੰ, ਤੇ ਉਹ ਹੋਇਆ। ਹਾਂਜੀ, ਇਹ ਜੀ ਮਾਧਪੁਰ ਰੋਡ ਦੇ ਉੱਤੇ ਹੋਇਆ ਜੀ।
ਕਿਹੜਾ ਰੋਡ, ਕਿਹੜਾ, ਕਿੱਥੇ ਹੋਇਆ ਐਕਸੀਡੈਂਟ? ਕੀ ਮੰਗ ਕੀ ਹੁਣ ਆਪਣੀ?
ਠੀਕ ਹੈ, ਕੀ ਮੰਗ ਕਰ?
ਮੰਗ ਜੀ ਇਨਸਾਫ, ਇੱਕ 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 ਬੰਦੇ ਦੇ ਬਦਲੇ ਕੀ ਹੋ ਸਕਦਾ, ਇੱਕ ਇਨਸਾਫ ਹੀ ਚਾਹੀਦਾ ਜੀ ਸਾਨੂੰ ਤਾਂ।
ਬਸ।
ਉਹ ਉਸ ਇਨਸਾਨ ਪਰਿਵਾਰ ਵਿੱਚ ਹੁਣ ਉਹਦਾ ਮੁੰਡਾ ਉਹ ਬਾਹਰ ਆ ਜੀ, ਜੋ ਪਤਾ ਲੱਗਿਆ, ਤੇ ਉਹਦੀ ਮਿਸਿਸ ਦੀ ਡੈਥ ਹੋ ਚੁੱਕੀ ਹੈ।
ਹੂੰ ਹੂੰ
ਇੱਕ ਆਪਦਾ ਕਰਕੇ ਇੱਕ ਖਾ ਰਿਹਾ ਸੀਗਾ ਤੇ ਇਸ ਤਰੀਕੇ ਨਾਲ ਲਤੜਦੀ ਹੈ ਤਾਂ ਮਤਲਬ ਇਹ ਇੱਕ ਗੁੰਡਾਗਰਦੀ ਹੋ ਗਈ।
ਹੂੰ
ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਹੋ ਤੁਸੀਂ?
ਕਿ ਕਾਰਵਾਈ ਤਾਂ ਜੀ ਪਰਚਾ ਹੋਵੇ ਉਹਨਾਂ ਦੇ, ਇਨਸਾਫ ਜੋ ਵੀ ਇਨਸਾਫ। ਇਹ ਜੀ ਕੋਈ ਐਕਸੀਡੈਂਟ ਕੇਸ ਨਹੀਂ ਹੈਗਾ ਜੀ, ਇਹ 302 ਹੈ, 302 ਹੈ, ਮਰਡਰ ਹੈ ਇੱਕ।
ਹੂੰ। 300, ਬਿਲਕੁਲ ਬਿਲਕੁਲ
ਔਰ ਪੰਜਾਬ ਦੀ ਧਰਤੀ ਤੇ ਖੜ ਕੇ ਇੱਕ ਇਹੋ ਜਿਹਾ ਮਰਡਰ ਹੋ ਜਾਣਾ ਜਿਹਨੂੰ ਆਪਾਂ ਦੇਖੀਏ ਦਰਿੰਦਗੀ ਆ, ਦਰਿੰਦਗੀ ਤੋਂ ਉੱਪਰ ਕੋਈ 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 ਲਾਗ ਡਾਟ ਨਹੀਂ, ਕੋਈ ਹੋਰ ਨਹੀਂ ਜੀ, ਹਨਾ ਜੀ।
ਬਿਲਕੁਲ।
ਆਪਾਂ ਇੱਕ ਤਾਂ ਕਹਿੰਦੇ ਆ ਵੀ ਕਿਸੇ ਬੰਦੇ ਦੀ ਕੋਈ ਲਾਗ ਡਾਟ, ਫਿਰ ਵੀ ਇੱਕ ਕੁੱਟ-ਕੁੱਟ ਕੇ ਉਹਨਾਂ ਨੇ ਬੰਦਾ ਮਾਰ ਦਿੱਤਾ ਜੀ। ਅਸੀਂ ਤਾਂ ਇੱਕ ਹੱਥ ਜੋੜ ਕੇ ਪ੍ਰਸ਼ਾਸਨ ਅੱਗੇ ਇਹੀ ਅਰਜ਼ ਕਰਦੇ ਹਾਂ ਵੀ ਇਨਸਾਫ ਮਿਲੇ, ਇਨਸਾਫ ਪੂਰੇ।
ਠੀਕ ਠੀਕ।
ਬਾਕੀ ਆਪਣੇ ਤੁਹਾਨੂੰ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੈਂ ਹਰਿਓਂ ਕਲਾਂ ਤੇ ਗੁਰਸੇਵਕ ਸਿੰਘ ਜੀ।
ਕੀ ਮਾਮਲਾ ਹੋਇਆ ਜੀ?
ਮੇਰੀ ਮਿਸਿਸ ਸਰਪੰਚ ਆ, ਮੈਂ ਸਰਪੰਚ ਦੇ ਤੌਰ 'ਤੇ ਆਇਆ ਜੀ ਇੱਥੇ।
ਹਾਂਜੀ।
ਅਤੇ ਸਾਡੇ ਪਿੰਡ ਦਾ ਮਨਜੀਤ ਸਿੰਘ ਸੀ, 45 ਕੁ ਸਾਲ ਉਮਰ ਆ।
ਹੂੰ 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 ਹੂੰ
ਢਿੱਲੋਂ ਵਾਲਿਆਂ ਦੀ ਬੱਸ ਆ ਰਹੀ ਸੀ ਮਾਦਪੁਰ ਤੋਂ ਕੋਲ, ਅਤੇ ਉਹਦੇ ਵਿੱਚ ਟਰਾਲੀ 'ਤੇ ਜਾ ਰਿਹਾ ਸੀ ਇਹ ਆਪਣਾ।
ਹੂੰ ਹੂੰ ਹੂੰ। ਕਿੱਥੇ ਜਾ ਰਿਹਾ ਸੀ?
ਇਹ ਜਾ ਰਿਹਾ ਸੀ ਬੰਬਾਂ ਨੂੰ ਜੀ, ਮੇਰਾ ਖਿਆਲ ਬੰਬਾਂ ਦਾ ਇਹ ਟਰੈਕਟਰ ਚਲਾਉਂਦਾ ਸੀ, ਇਹ ਡਰਾਈਵਰ ਸੀ ਬੰਬਾਂ ਦੀ ਟਰਾਲੀ 'ਤੇ।
ਹੂੰ
ਅਤੇ ਉਹ ਟਰਾਲੀ ਇਹਦੀ ਸਾਈਡ 'ਤੇ ਆ ਵੈਸੇ।
ਹੂੰ
ਹਾਂ, ਬੱਸ ਵਿੱਚ ਵਾਲੇ ਨੇ ਬੱਸ ਵਿੱਚ ਮਾਰੀ। ਉਹ ਕਹਿੰਦੇ ਆਲੇ ਦੁਆਲੇ ਦੇ ਲੋਕ ਦੱਸਦੇ ਨੇ ਵੀ ਕੁੱਟ ਕੇ ਹੀ ਮਾਰ ਗਏ।
ਹੂੰ
ਇਹ ਕੁੱਟ ਕੇ ਮਾਰਨ ਦਾ ਮਤਲਬ ਤਾਂ ਇਹੀ ਹੋਇਆ ਵੀ ਜਾਂ ਗੁੰਡਾਗਰਦੀ ਜਾਂ ਮਤਲਬ ਘਾਣ ਕਰਿਆ ਜਿਹੜਾ ਇਹਨਾਂ ਨੇ, ਜਮਾਂ ਹੀ ਬਦਮਾਸ਼ੀ।
ਹੂੰ
ਤੇ ਨਾ ਪੁੱਛਿਆ ਆ ਕੇ, ਬੱਸ ਵਾਲੇ ਨੂੰ ਪੁੱਛਣਾ ਚਾਹੀਦਾ ਸੀ। ਹੁਣ ਲੋਕਲ ਬੱਸ ਆ ਜੀ, ਢਿੱਲੋਂ ਦੀ ਬੱਸ ਆ ਲੋਕਲ, ਉਹਨਾਂ ਨੂੰ ਆ ਕੇ ਪੁੱਛਣਾ ਚਾਹੀਦਾ ਸੀ ਕੀ ਗੱਲਬਾਤ ਹੋਈ, ਕੀ ਬਾਤ ਨਾ ਹੀ ਹੋਈ।
ਮ੍ਰਿਤਕ ਜਿਹੜਾ
ਤੇ ਘੱਟੋ ਘੱਟ 7 ਵਜੇ ਦੀ ਗੱਲ ਆ, 9:30 ਹੋਣੇ ਵਾਲੇ ਨੇ, 2.5 ਘੰਟੇ ਹੋ ਗਏ, ਮੁੰਡੇ ਦੀ ਮੌਤ ਹੋ ਗਈ ਜਦੇ।
ਮ੍ਰਿਤਕ ਦੇ ਘਰ 'ਚ ਕੌਣ ਕੌਣ ਆ?
ਘਰ ਗੁੱਡੀ ਵਿਆਹੀ ਹੋਈ ਆ, ਮੁੰਡਾ ਬਾਹਰ ਆ ਇਕੱਲਾ ਹੀ ਸੀ।
ਇਕੱਲੇ ਜੀ? ਤੁਸੀਂ ਕਿਵੇਂ ਦੇਖਦੇ ਪਏ ਹੋ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਗੁੰਡਾਗਰਦੀ ਹੈ ਬੱਸ ਵਾਲਿਆਂ ਦੀ?
ਹਾਂਜੀ ਹਾਂਜੀ, ਘਰ ਵਾਲੀ ਦੀ ਡੈਥ ਹੋਈ ਆ ਵਿਚਾਰੇ ਦੀ, ਗਰੀਬ ਆ ਘਰੋਂ ਬਹੁਤ। ਮੈਂ ਤਾਂ ਇਹ ਚਾਹੁੰਦਾ ਜੀ ਪਰਚਾ ਹੋਣਾ ਚਾਹੀਦਾ ਜਿਹੜੇ ਕੁੱਟ ਕੇ ਮਾਰ ਗਏ।
ਤੇ ਕਿੰਨੀ ਦੇਰ ਲਾਸ਼ ਇੱਥੇ ਪਈ ਰਹੀ ਹੈ?
ਲਾਸ਼ 2.5 ਘੰਟੇ ਪਈ ਹੋ ਆ ਜੇ, 2.5 ਘੰਟੇ ਹੋ ਗਏ, 7 ਵਜੇ ਤਾਂ ਕਹਿ ਰਹੇ ਨੇ, ਇਹਦਾ ਮਤਲਬ ਇਹ ਤੋਂ ਪਹਿਲਾਂ ਦੀ ਵੀ ਗੱਲ ਹੋ ਸਕਦੀ ਆ।
ਹੁਣ ਕੀ ਮੰਗ ਕੀ ਆ ਆਪਣੀ?
ਸਾਡੀ ਮੰਗ ਇਹ ਆ ਜੀ ਉਹਨਾਂ ਤੇ ਪਰਚਾ ਹੋਣਾ ਚਾਹੀਦਾ, ਇਹਨੂੰ ਇਨਸਾਫ ਮਿਲਣਾ ਚਾਹੀਦਾ।
ਠੀਕ। ਮੌਤ ਹੋਈ ਹੈ ਚਾਲਕ ਦੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਬੱਸ ਆ ਰਹੀ ਸੀ ਜੀ ਇੱਧਰੋਂ ਮਾਤਪੁਰ ਸਾਈਡ ਤੋਂ।
ਹੂੰ।
ਜਿਹੜਾ ਟਰੈਕਟਰ ਡਰਾਈਵਰ ਸੀ ਤੇ ਟਰੈਕਟਰ ਲੈ ਕੇ ਜਾ ਰਿਹਾ ਸੀ ਆਪਣੇ ਚਹਿਲਾਂ ਤੋਂ ਮਾਤਪੁਰ ਨੂੰ, ਆਹਮੋ ਸਾਹਮਣੇ ਟੱਕਰ ਹੋਈ ਆ ਜੀ। ਟਰੈਕਟਰ ਅੱਗੇ ਲੰਘ ਗਿਆ ਸੀ, ਪਿੱਛੇ ਟਰਾਲੀ ਉਹਦੇ ਫਰੰਟ 'ਤੇ ਫਸ ਗਈ ਬੱਸ ਦੇ। ਉਹਦੇ ਜਿਹੜਾ ਕਿ ਟਰੈਕਟਰ ਚਾਲਕ ਆ ਮਨਜੀਤ ਸਿੰਘ, ਉਹਦੀ ਡੈੱਡ ਬੋਡੀ ਪਈ ਆ ਟਰੈਕਟਰ ਦੇ ਟਾਇਰਾਂ ਕੋਲੇ ਜੀ। ਅੱਗੇ ਜਾਂਚ ਪੜਤਾਲ ਕਰ ਰਹੇ ਆ ਜੀ, ਜੋ ਸਟੇਟਮੈਂਟ ਦੇਣਗੇ ਉਸ ਹਿਸਾਬ ਨਾਲ ਕਾਨੂੰਨੀ ਕਾਰਵਾਈ ਕਰ ਦਾਂਗੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਵੀ ਉਹ ਡਰਾਈਵਰ ਤੇ ਕੰਡਕਟਰ ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਮਾਰਤਾ।
ਹਾਂਜੀ, ਉਹ ਕਹਿ ਰਹੇ ਨੇ ਜੀ।
ਠੀਕ ਹੈ ਜੀ।
ਹਾਂਜੀ, ਉਹ ਕਹਿ ਰਹੇ ਨੇ ਵੀ ਉਹਨੂੰ ਇਹ ਕੁੱਟ-ਕੁੱਟ ਕੇ ਮਾਰਿਆ। ਅੱਗੇ ਦੇਖੋ ਜੀ, ਜਾਂਚ ਪੜਤਾਲ ਤੋਂ ਜੋ ਸਾਹਮਣੇ ਆਊਗਾ ਉਹ ਉਸ ਹਿਸਾਬ ਦੇ ਕਾਰਵਾਈ ਕੀਤੀ ਜਾਊਗੀ।
ਰੋਡ ਕਲੀਅਰ ਕਰ ਦਿੱਤਾ ਗਿਆ ਜੀ ਤੇ ਡੈੱਡ ਬੋਡੀ ਉੱਥੇ ਪਈ?
ਹਾਂਜੀ ਹਾਂਜੀ, ਕਰਨ ਲੱਗੇ ਆ ਸਰ, ਰੂਟ ਕਲੀਅਰ ਕਰਨ ਲੱਗੇ।
ਠੀਕ ਹੈ।